ਇਸ ਵੇਲੇ ਦੀ ਵੱਡੀ ਖਬਰ, ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਝੜਪ ਹੋਈ ਹੈ। ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪ੍ਰਦਰਸ਼ਨਕਾਰੀਆਂ ਨੂੰ ਖਦੇੜਨ ਦੇ ਵਾਸਤੇ ਪਾਣੀ ਦੀਆਂ ਬੁਛਾਰਾਂ ਚਲਾਈਆਂ ਗਈਆਂ ਨੇ, ਡਾਂਗਾਂ ਵੀ ਵਰਾਈਆਂ ਗਈਆਂ ਨੇ, ਕੁੱਟ-ਕੁੱਟ ਕੇ ਪ੍ਰਦਰਸ਼ਨਕਾਰੀਆਂ ਨੂੰ ਭਜਾਇਆ ਜਾ ਰਿਹਾ। ਤਾਂ ਚੰਡੀਗੜ੍ਹ ਤੋਂ ਇਹ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਯੂਥ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਦਰਅਸਲ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦੇ ਹੱਕ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਬੀਜੇਪੀ ਦੇ ਖਿਲਾਫ। ਬੀਜੇਪੀ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਇਹ ਕਾਂਗਰਸੀ ਵਰਕਰ ਜਾ ਰਹੇ ਸਨ, ਜਿਨ੍ਹਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਗਿਆ। ਜਦੋਂ ਇਹਨਾਂ ਵਰਕਰਾਂ ਦੇ ਵੱਲੋਂ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਅੱਗਿਓਂ ਪੁਲਿਸ ਨੇ ਵੀ ਜਵਾਬ ਦਿੱਤਾ। ਪੁਲਿਸ ਦੇ ਵੱਲੋਂ ਵਾਟਰ ਕੈਨਨ ਦੀ ਪਾਣੀ ਦੀਆਂ ਬੁਛਾਰਾਂ ਚਲਾਈਆਂ ਗਈਆਂ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਤਾਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨਕਾਰੀਆਂ ਨੂੰ ਤਿੱਤਰ-ਬਿੱਤਰ ਕਰਨ ਦੇ ਲਈ, ਖਦੇੜਨ ਦੇ ਲਈ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਉਹਨਾਂ ਤੇ ਡਾਂਗਾ ਵਰਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਦਰਮਿਆਨ ਪਾਣੀ ਦੀ ਬੁਛਾਰਾਂ ਜਿਨ੍ਹਾਂ ਵਰਕਰਾਂ ਤੇ ਕੀਤੀ ਗਈ ਹੈ, ਉਹ ਵੀ ਅੱਗਿਓਂ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਚੰਡੀਗੜ੍ਹ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦੇ ਹੱਕ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਭਾਜਪਾ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਇਹ ਵਰਕਰ ਜਿਹੜੇ ਨੇ ਉੱਥੇ ਜਾ ਰਹੇ ਸਨ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਇਹਨਾਂ ਨੂੰ ਰਾਹ ਦੇ ਵਿੱਚ ਹੀ ਰੋਕ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਲਗਾਤਾਰ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦਾ ਮੁੱਦਾ ਸੰਸਦ ਤੋਂ ਲੈ ਕੇ ਸੜਕਾਂ ਤੱਕ ਭਖਦਾ ਹੀ ਜਾ ਰਿਹਾ ਹੈ। ਸੰਸਦ ਦੇ ਵਿੱਚ ਜਿੱਥੇ ਸਾਂਸਦਾਂ ਦੇ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਗਿਆ, ਜਿੱਥੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਹੁਣ ਉੱਥੇ ਹੀ ਚੰਡੀਗੜ੍ਹ ਦੇ ਵਿੱਚ ਵੀ ਯੂਥ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਪੁਲਿਸ ਨੇ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰਾਹ ਦੇ ਵਿੱਚ ਹੀ ਰੋਕ ਦਿੱਤਾ, ਬਾਅਦ ਦੇ ਵਿੱਚ ਇਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਝੜਪ ਹੋ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੇ ਲਈ ਇਹਨਾਂ ਤੇ ਪਾਣੀ ਦੀਆਂ ਬੁਛਾਰਾਂ ਚਲਾਈਆਂ ਜਾ ਰਹੀਆਂ ਨੇ, ਡਾਂਗਾਂ ਵਰਾਈਆਂ ਜਾ ਰਹੀਆਂ ਨੇ, ਪਰ ਇਹ ਪ੍ਰਦਰਸ਼ਨਕਾਰੀ ਵੀ ਟਸ ਤੋਂ ਮਸ ਨਹੀਂ ਹੋ ਰਹੇ ਨੇ। ਇਹਨਾਂ ਦੇ ਵੱਲੋਂ ਵੀ ਲਗਾਤਾਰ ਬੈਰੀਗੇਡ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਕਰਦੇ ਹੋਏ ਇਹ ਪ੍ਰਦਰਸ਼ਨਕਾਰੀ ਨਜ਼ਰ ਆ ਰਹੇ ਨੇ। ਤਾਂ ਯੂਥ ਕਾਂਗਰਸ ਦੇ ਵਰਕਰ ਨੇ ਜਿਨ੍ਹਾਂ ਦੇ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਇਹਨਾਂ ਦਾ ਕਹਿ ਰਿਹਾ ਜਿਸ ਤਰੀਕੇ ਦੇ ਨਾਲ ਬੇੜੀਆਂ ਦੇ ਵਿੱਚ ਜਕੜ ਕੇ ਭਾਰਤੀਆਂ ਨੂੰ ਲਿਆਂਦਾ ਗਿਆ, ਪੰਜਾਬੀਆਂ ਨੂੰ ਲਿਆਂਦਾ ਗਿਆ, ਉਹ ਸਰਾਸਰ ਗਲਤ ਸੀ, ਕਿਉਂਕਿ ਇਸ ਤਰੀਕੇ ਦੇ ਨਾਲ ਕਿਸੇ ਨੂੰ ਵੀ ਨਹੀਂ ਲੈ ਕੇ ਆਉਣਾ ਚਾਹੀਦਾ ਸੀ। ਜੇਕਰ ਉੱਥੋਂ ਦੀ ਡਿਪੋਰਟ ਕੀਤਾ ਜਾ ਰਿਹਾ ਸੀ ਤਾਂ ਉਹਨਾਂ ਨੂੰ ਦੂਸਰੇ ਬਿਨਾਂ ਬੇੜੀਆਂ ਤੇ ਹੱਥਕੜੀਆਂ ਤੋਂ ਲਿਆਉਣਾ ਚਾਹੀਦਾ ਸੀ। ਤਾਂ ਲਗਾਤਾਰ ਇਹ ਮਾਮਲਾ ਭਖਦਾ ਜਾ ਰਿਹਾ ਸੀ। ਤਾਂ ਹੁਣ ਇਸੇ ਮਾਮਲੇ ਨੂੰ ਲੈ ਕੇ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿੱਥੇ ਇਹਨਾਂ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵੱਲੋਂ ਡਾਂਗਾਂ ਵਰਾਈਆਂ ਗਈਆਂ, ਉਹਨਾਂ ਨੂੰ ਭਜਾ ਭਜਾ ਕੇ ਕੁੱਟਿਆ ਜਾ ਰਿਹਾ। ਤਾਂ ਲਾਈਵ ਤਸਵੀਰਾਂ ਪਹਿਲਾਂ ਤੁਹਾਨੂੰ ਉਹ ਦਿਖਾਉਂਦੇ ਹਾਂ।
नहीं नहीं, उधर ही कर रहे हो, उधर ही कर रहे हो। नहीं नहीं नहीं। ओए, पत्थर क्यों मार रहे हो यार? ना प्रोटेस्ट है यार, पत्थर थोड़ी मारते हैं।
ਪੁਲਿਸ ਵੱਲੋਂ ਲਗਾਤਾਰ ਲਾਠੀਚਾਰਜ ਜਿਹੜਾ ਉਹ ਕੀਤਾ ਜਾ ਰਿਹਾ। ਪੁਲਿਸ ਵੱਲੋਂ।
ਅਰੈਸਟ ਕਰ ਲਿੱਤਾ ਗਿਆ ਤੇ ਲਗਾਤਾਰ ਚੰਡੀਗੜ੍ਹ ਪੁਲਿਸ ਵੱਲੋਂ ਜੋ ਉਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਲਗਾਤਾਰ ਚੰਡੀਗੜ੍ਹ ਪੁਲਿਸ।
ਸਾਡੀ ਇੱਕ ਮੰਦਭਾਗੀ ਸਰਕਾਰ ਜੋ ਸੈਂਟਰ ਦੇ ਵਿੱਚ ਬੈਠੀ ਹੈ ਭਾਜਪਾ, ਜਿਨ੍ਹਾਂ ਦੇ ਇਸ ਟਾਈਮ ਪ੍ਰਧਾਨ ਮੰਤਰੀ ਜਿਹੜੇ ਆਪਣਾ ਆਪ ਨੂੰ ਮੁੱਖ ਸੇਵਾਦਾਰ ਕਹਿੰਦੇ ਸੀ ਨਰਿੰਦਰ ਮੋਦੀ, ਉਹਨਾਂ ਦੇ ਅਗੇਂਸਟ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕਿੱਦਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਜਿੱਦਾਂ ਅੰਗਰੇਜ਼ ਕਾਲੇ ਪਾਣੀ ਨੂੰ ਤੋਰਦੇ ਸੀ, ਉੱਦਾਂ ਉਹਨਾਂ ਨੂੰ ਲੈ ਕੇ ਆਇਆ ਗਿਆ, ਜਦੋਂ ਕਾਲੇ ਪਾਣੀ ਛੱਡਣ ਜਾਇਆ ਜਾ ਰਿਹਾ। ਔਰ ਬੜੀ ਬੇਸ਼ਰਮੀ ਦੇ ਨਾਲ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਪੰਜਾਬ ਦੀ ਜਿਹੜੀ ਸਭ ਤੋਂ ਪਵਿੱਤਰ ਧਰਤੀ ਮੰਨੀ ਜਾਂਦੀ ਹੈ, ਜਿੱਥੋਂ ਸਭ ਤੋਂ ਵੱਧ ਅੱਜ ਤੱਕ ਦੇ ਫਰੀਡਮ ਫਾਈਟਰਸ, ਸਭ ਤੋਂ ਵੱਧ ਸ਼ਹੀਦ ਜਿੱਥੇ ਅੱਜ ਤੱਕ ਪੈਦਾ ਹੋਏ, ਜਿਹਨੇ ਸ਼ਹਾਦਤ ਸਭ ਤੋਂ ਵੱਧ ਦਿੱਤੀ, ਉੱਥੇ ਦੇ ਬੇਟਿਆਂ ਨੂੰ, ਉੱਥੇ ਦੀ ਬੇਟਿਆਂ ਨੂੰ ਬੇਇੱਜ਼ਤ ਕਰਨ ਲਈ ਉਹਨਾਂ ਲੋਕਾਂ ਨੂੰ ਪੰਜਾਬ ਦੀ ਧਰਤੀ ਦੇ ਬੇੜੀਆਂ ਦੇ ਨਾਲ ਉਤਾਰਿਆ ਗਿਆ। ਅੱਜ ਵਾਕਾ ਯਾਦ ਆ ਗਿਆ ਕਿ ਸ਼ਾਇਦ ਦੁਬਾਰਾ ਜਲਿਆਂਵਾਲਾ ਬਾਗ ਕਿਤੇ ਕਰਨਾ ਚਾਹੁੰਦੇ ਸੀ ਜਾਂ ਦੁਬਾਰਾ ਕਿਤੇ ਵੱਡੇ ਘੱਲੂਘਾਰੇ, ਛੋਟੇ ਘੱਲੂਘਾਰੇ ਦੀ ਤਿਆਰੀ ਇਹ ਅਮਰੀਕਾ ਕਰ ਰਿਹਾ ਸੀ, ਦਾ ਸਾਥ ਜੋ ਹੈ ਉਹ ਨਰਿੰਦਰ ਮੋਦੀ ਸਰਕਾਰ ਉਹ ਦੇ ਰਹੀ ਸੀ। ਸੋ ਉਹ ਨਾਲ ਦੂਜੀ ਸਾਡਾ ਵੱਡਾ ਅੱਜ ਮੁੱਦਾ ਹੈਗਾ ਕਿ ਪਿਛਲੇ ਦਸ ਸਾਲ ਤੋਂ ਜੋ ਭਾਜਪਾ ਨੇ ਝੂਠ ਬੋਲ ਕੇ ਚੰਡੀਗੜ੍ਹ ਦੇ ਲੋਕਾਂ ਨਾਲ ਧੋਖਾ ਕੀਤਾ ਹੈ, ਚਾਹੇ ਉਹ ਮਾਲਿਕਾਨਾ ਹੱਕ ਨੂੰ ਲੈ ਕਰਕੇ ਹੋਵੇ, ਚਾਹੇ ਉਹ ਮੈਟਰੋ ਨੂੰ ਲੈ ਕਰਕੇ ਹੋਵੇ, ਚਾਹੇ ਉਹ ਲਾਲ ਡੋਰੇ ਨੂੰ ਲੈ ਕਰਕੇ ਹੋਵੇ, ਲਗਾਤਾਰ ਭਾਜਪਾ ਝੂਠ ਬੋਲਦੀ ਰਹੀ ਕਿ ਅਸੀਂ ਮੈਟਰੋ ਦੀ ਤਿਆਰੀ ਕਰ ਰਹੇ ਹਾਂ। ਮਨੀਸ਼ ਤਿਵਾੜੀ ਜੀ ਜੋ ਹੁਣ ਚੰਡੀਗੜ੍ਹ ਤੋਂ ਸਾਂਸਦ ਚੁਣੇ ਗਏ, ਜਦ ਉਹਨਾਂ ਨੇ ਸਦਨ ਦੇ ਵਿੱਚ ਸਵਾਲ ਰੱਖਿਆ ਕਿ ਕੀ ਆਪਾਂ ਮੈਟਰੋ ਚਲਾ ਰਹੇ ਹਾਂ, ਤਾਂ ਨਿਤਿਆਨੰਦ ਜੋ ਉਹਨਾਂ ਦੇ ਸਟੇਟ ਹੋਮ ਮਿਨਿਸਟਰ, ਉਹਨਾਂ ਨੇ ਕਿਹਾ ਵੀ ਨਹੀਂ, ਸਾਡੇ ਕੋਲ ਤਾਂ ਅੱਜ ਤੱਕ ਕੋਈ ਪ੍ਰਪੋਜ਼ਲ ਆਇਆ ਹੀ ਨਹੀਂ ਪਿਛਲੇ ਦਸ ਸਾਲ ਦੇ ਅੰਦਰ। ਉਸ ਤੋਂ ਬਾਅਦ ਫੇਰ ਸਵਾਲ ਰੱਖਿਆ ਗਿਆ ਕਿ ਕੀ ਤੁਸੀਂ ਲਾਲ ਡੋਰਾ ਚੰਡੀਗੜ੍ਹ ਦੇ ਵਿੱਚ ਵਧਾ ਰਹੇ ਹੋ, ਤਾਂ ਫੇਰ ਨਿਤਿਆਨੰਦ ਰਾਏ ਨੇ ਜਵਾਬ ਦਿੱਤਾ ਕਿ ਸਾਡਾ ਇਹੋ ਜਿਹਾ ਕੋਈ ਪ੍ਰਪੋਜ਼ਲ ਹੈ ਹੀ ਨਹੀਂ। ਤੇ ਹੁਣ ਤਾਜ਼ਾ ਤਾਜ਼ਾ ਜਦ ਨਿਤਿਆਨੰਦ ਰਾਏ ਦੁਬਾਰਾ ਇੱਕ ਸਵਾਲ ਮਨੀਸ਼ ਤਿਵਾੜੀ ਦੁਆਰਾ ਰੱਖਿਆ ਗਿਆ ਕਿ ਆਪਾਂ ਮਾਲਿਕਾਨਾ ਹੱਕ ਲੋਕਾਂ ਨੂੰ ਦੇ ਰਹੇ ਹਾਂ, ਤਾਂ ਫਿਰ ਜਵਾਬ ਜੋ ਸਟੇਟ ਹੋਮ ਮਿਨਿਸਟਰ ਆਂਦਾ ਹੈ ਕਿ ਨਹੀਂ ਜੀ, ਇਹ ਮਾਲਿਕਾਨਾ ਹੱਕ ਅਸੀਂ ਦੇਣਾ ਹੀ ਨਹੀਂ, ਕਦੀ ਦੇਣ ਦੀ ਕਦੀ ਅਸੀਂ ਸੋਚੀ ਵੀ ਨਹੀਂ। ਜਦ ਕਿ ਕਾਂਗਰਸ ਨੇ ਜਦ ਇਹ ਰੀਹੈਬਿਲਿਟੇਸ਼ਨ ਕਲੋਨੀਆਂ ਬਣਾਈਆਂ ਸੀ ਤੇ ਉਹ ਰੱਖਿਆ ਗਿਆ ਸੀ ਕਿ ਵੀਹ ਸਾਲ ਬਾਅਦ ਤੁਸੀਂ ਇਹਨੂੰ ਮੁੜ ਕੇ ਵੇਚ ਸਕਦੇ ਹੋ।
ਕੱਲ੍ਹ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਵੱਡੀ ਜਿੱਤ ਜਿਹੜੀ ਹੈ ਹਾਸਲ ਕੀਤੀ ਹੈ, ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਜਿਸ ਪਾਰਟੀ ਦੇ ਨਾਲ ਵੀ ਮਿਲ ਜਾਂਦੀ ਹੈ, ਉਹਦਾ ਬੇੜਾ ਗਰਕ ਕਰ ਦਿੰਦੀ ਹੈ।
ਮੈਨੂੰ ਲੱਗਦਾ ਮੋਦੀ ਸਾਹਿਬ ਨੂੰ ਪਤਾ ਨਹੀਂ ਕਿ ਜਦੋਂ ਸਾਡਾ ਦੇਸ਼ ਦੀ ਆਜ਼ਾਦ ਆਜ਼ਾਦ ਹੋਇਆ ਤੇ ਪਹਿਲੀ ਸਰਕਾਰ ਬਣੀ, ਸ਼ਿਆਮਾ ਪ੍ਰਸਾਦ ਮੁਖਰਜੀ ਕਾਂਗਰਸ ਦੇ ਵਿੱਚ ਆ ਕਰਕੇ ਮੰਤਰੀ ਬਣੇ ਸੀ, ਜਦ ਪਹਿਲੀ ਨਿਰਵਾਚਨ ਨਹੀਂ ਸੀ ਹੋਇਆ ਤੇ ਪਹਿਲੀ ਸਰਕਾਰ ਬਣੀ ਸੀ। ਮੋਦੀ ਨੂੰ ਪਹਿਲੇ ਚਾਹੀਦਾ ਕਿ ਆਪਣੀ ਥੋੜਾ ਜਿਹਾ ਜਿਹੜਾ ਹਿਸਟਰੀ ਹੈ ਉਹਨੂੰ ਦਰੁਸਤ ਕਰੇ।
ਤੇ ਦਿੱਲੀ ਦੀ ਕਿਸ ਤਰ੍ਹਾਂ ਦੇਖਦੇ ਹੋ ਜੋ ਕੱਲ੍ਹ ਸਰਕਾਰ ਬਣੀ ਹੈ?
ਦੇਖੋ ਜੀ, ਹਰ ਸਟੇਟ ਦੀ ਅਲੱਗ ਥਿਉਰੀ ਹੁੰਦੀ ਹੈ, ਹਰ ਸਟੇਟ ਦੇ ਵੋਟਾਂ ਦੀ ਜਿਹੜੀ ਗਿਣਤੀ ਹੁੰਦੀ ਹੈ, ਵੋਟਾਂ ਪੈਣ ਦਾ ਜਿਹੜਾ ਤਰੀਕਾ ਹੁੰਦਾ, ਲੋਕਾਂ ਦੇ ਜਿਹੜੇ ਮੁੱਦਿਆਂ ਦਾ ਅਲੱਗ-ਅਲੱਗ ਹੁੰਦੇ ਆ। ਉੱਥੇ ਦੇ ਲੋਕਾਂ ਨੂੰ ਸ਼ਾਇਦ ਉੱਥੇ ਦੇ ਮੁੱਦੇ ਅੱਛੇ ਲੱਗੇ, ਉਹਨਾਂ ਉਸ ਉੱਤੇ ਵੋਟ ਕੀਤੀ ਹੈ। ਚੰਡੀਗੜ੍ਹ ਦੇ ਲੋਕਾਂ ਨੂੰ ਕਾਂਗਰਸ ਦੇ ਮੁੱਦੇ ਅੱਛੇ ਲੱਗੇ, ਉਹਨਾਂ ਨੇ ਮਨੀਸ਼ ਤਿਵਾੜੀ ਦੀ ਵੋਟ ਕਰਕੇ ਅੱਗੇ ਲੈ ਕਰਕੇ ਆਏ ਆ। ਦਸ ਸਾਲ ਅਸੀਂ ਲਗਾਤਾਰ ਦੋ ਹਜ਼ਾਰ ਚਾਰ ਤੋਂ ਚੌਦਾਂ ਤੱਕ ਇਸ ਦੇਸ਼ ਦੀ ਸੇਵਾ ਕੀਤੀ ਹੈ। ਸਾਡਾ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਜੋ ਦੇਸ਼ ਚੱਲਿਆ ਤੇ ਅੱਜ ਜੋ ਮੰਦਭਾਗਾ ਦੇਸ਼ ਚੱਲ ਰਿਹਾ, ਜਿਹਦੀ ਗਰੋਥ ਰੇਟ ਕਿੱਦਾਂ ਡਿੱਗੀ ਵੀ ਹੈ। ਮੋਦੀ ਸਾਹਿਬ ਕਹਿੰਦੇ ਸੀ ਰੁਪਈਆ ਡਿੱਗਦਾ ਦੇਸ਼ ਦੀ ਸਾਖ ਡਿੱਗਦੀ ਹੈ, ਰੁਪਈਆ ਡਿੱਗਿਆ ਨਹੀਂ, ਰੁਪਈਆ ਤਾਂ ਕਬਰ 'ਚ ਚਲਾ ਗਿਆ। ਜਿਹੜੀ ਕਬਰਾਂ ਨੂੰ ਲੈ ਕਰਕੇ ਰੌਲਾ ਪਾਉਂਦੇ ਆ, ਰੁਪਈਆ ਕਬਰ 'ਚ ਚਲਾ ਗਿਆ ਤੇ ਸੋਨਾ ਇਸ ਰੇਟ ਤੇ ਚਲਾ ਗਿਆ ਕਿ ਆਮ ਆਦਮੀ ਦੇ ਹੱਥੋਂ ਬਾਹਰ ਹੋ ਚੁੱਕਾ।